ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਠੀਕ ਠਾਕ ਜੀ? ਅੱਗੇ ਵੀ ਆਪਾਂ ਵੀਰ ਜੀ ਲੈਂਟਰ ਨੂੰ ਵਾਟਰਪਰੂਫ ਕਰਨ ਵਾਸਤੇ ਲੁੱਕ ਦਾ ਯੂਜ਼ ਕਰਦੇ ਹਾਂ ਆਪਾਂ। ਅੱਗੇ ਵੀ ਤੁਹਾਨੂੰ ਵੀਡੀਓ ਪਾਈ ਸੀ ਤੇ ਇਸ ਕਰਕੇ ਹੁਣ ਫੇਰ ਪਾ ਰਹੇ ਹਾਂ। ਬਾਰਿਸ਼ਾਂ ਕਰਕੇ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਲੈਂਟਰਾਂ ਵਿੱਚ, ਇੰਨਾ ਜ਼ਿਆਦਾ ਸਲਾਬ ਪੈ ਗਈ ਹੈ ਨਾ, ਜਿਨ੍ਹਾਂ ਲੋਕਾਂ ਨੇ ਉੱਪਰ ਟਾਇਲ ਵੀ ਲਾਈ ਆ ਤਾਂ ਵੀ ਸਲਾਬ ਨੀਚੇ ਜਾ ਰਹੀ ਹੈ ਲੈਂਟਰ ਦੇ ਵਿੱਚ। ਉਹਦਾ ਕਾਰਨ ਇੱਕ ਹੀ ਹੈ ਕਿ ਆਪਾਂ ਛੱਤ ਨੂੰ ਵਾਟਰਪਰੂਫ ਨਹੀਂ ਕਰਦੇ। ਠੀਕ ਹੈ ਜੀ। ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਇੰਨੇ ਪੈਸੇ ਲਾ ਲੈਂਦੇ ਹਾਂ ਤੇ ਸਿਰਫ ਨੋਰਮਲ ਜਿਹੀ ਗੱਲ ਕਰਕੇ ਦਸ ਪੰਦਰਾਂ ਹਜ਼ਾਰ ਦੀ ਤਾਂ ਆਪਾਂ ਉੱਪਰ ਸਿੱਧੀਆਂ ਟਾਈਲਾਂ ਲਾ ਦਿੰਦੇ ਹਾਂ। ਅੱਗੇ ਵੀ ਤੁਹਾਨੂੰ ਕਿਹਾ ਸੀ ਵੀਡੀਓ ਦੇ ਵਿੱਚ ਕਿ ਲੁੱਕ ਪਾਉਣੀ ਲਾਜ਼ਮੀ ਹੀ ਜ਼ਰੂਰੀ ਆ, ਲੈਂਟਰ ਨੂੰ ਵਾਟਰਪਰੂਫਿੰਗ ਕਰਨਾ। ਠੀਕ ਹੈ ਜੀ। ਇਸ ਕਰਕੇ ਆਹ ਵੇਖ ਲਓ ਤੁਹਾਡੇ ਸਾਹਮਣੇ ਲੁੱਕ ਦੀ ਲੇਅਰ ਕਿੰਨੀ ਕਿੰਨੀ ਪੈ ਰਹੀ ਆ। ਘੱਟ ਤੋਂ ਘੱਟ ਵੀ ਇੱਕ ਸੈਂਕੜੇ ਵਿੱਚ ਅਸੀਂ ਛੇ ਤੋਂ ਸੱਤ ਕਿਲੋ ਲੁੱਕ ਪਾਉਂਦੇ ਹਾਂ। ਪ੍ਰੋਪਰ ਚੰਗੀ ਤਰ੍ਹਾਂ ਵਧੀਆ ਤਰੀਕੇ ਨਾਲ ਅਸੀਂ ਇਹਨੂੰ ਇਹਦੀ ਕੋਟਿੰਗ ਕਰਦੇ ਹਾਂ ਉੱਪਰ। ਠੀਕ ਹੈ। ਆਹ ਵੇਖਿਓ ਤੁਹਾਡੇ ਸਾਹਮਣੇ ਪਾਣੀ ਵੀ ਪੈਂਦਾ ਹੈ ਤੇ ਉੱਪਰ ਵੈਸੇ ਹੀ ਖੜਾ ਰਹਿਣਾ, ਦੇਖ ਲਿਓ ਤੁਹਾਡੇ ਸਾਹਮਣੇ। ਆਹ ਦੇਖੋ ਪਾਣੀ ਪਾ ਰਹੇ ਹਾਂ, ਇੱਦਾਂ ਹੀ ਖੜੇ ਰਹਿਣਾ। ਇਸ ਕਰਕੇ ਹੱਥ ਜੋੜ ਕੇ ਬੇਨਤੀ ਆ ਤੇ ਟਾਇਲ ਲਾਉਣ ਲੱਗਿਆਂ ਲੁੱਕ ਪਾਉਣੀ ਹੀ ਜ਼ਰੂਰੀ ਆ ਮੇਰਾ ਵੀਰ। ਠੀਕ ਹੈ ਜੀ, ਤਾਂ ਜੋ ਵਾਟਰਪਰੂਫ ਲੈਂਟਰ ਹੋ ਜੇ, ਜਿਹੜਾ ਸਲਾਬਾ ਨਾ ਪਵੇ। ਧੰਨਵਾਦ ਜੀ।